ਪੰਜਾਬ ਦੀਆਂ ਸੜਕਾਂ ਤੇ ਕਿਸਾਨਾਂ ਦੇ ਹੋਏ ਟਰੈਕਟਰ ਹੀ ਟਰੈਕਟਰ ਤੇ ਉੱਥੇ ਹੀ ਅਗਲੀ ਰਣਨੀਤੀ ਦਾ ਪਲਾਨ ਕਿਸਾਨ ਕਰ ਰਹੇ ਨੇ। ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਕਿਸਾਨ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਹੋਵੇਗਾ ਤੇ ਇੱਕ ਅਹਿਮ ਕਾਨਫਰੰਸ ਜ਼ਰੀਏ ਜਿਹੜਾ ਕਿ ਵੱਡਾ ਫੈਸਲਾ ਸੁਣਾਇਆ ਜਾਵੇਗਾ। ਤੇ ਅੱਜ ਕਿਸਾਨ ਜਥੇਬੰਦੀਆਂ ਜਿਹੜੀ ਕਿ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਤੇ ਉੱਥੇ ਹੀ ਅੱਜ ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਉੱਥੇ ਹੀ ਅੱਜ ਕਿਸਾਨਾਂ ਦੇ ਨਾਲ ਜਿਹੜਾ ਕਿ ਮਿਲ ਕੇ ਟਰੈਕਟਰ ਮਾਰਚ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਜਿਹੜੀ ਕਿ ਸਰਕਾਰਾਂ ਦੇ ਖਿਲਾਫ ਜਿਹੜੀ ਕਿ ਅਗਲੀ ਰਣਨੀਤੀ ਘੜੀ ਜਾਵੇਗੀ। 14 ਫਰਵਰੀ ਨੂੰ ਕਿਸਾਨ ਮੀਟਿੰਗ ਕਰਨ ਜਾ ਰਹੇ ਨੇ, ਪਰੰਤੂ ਇਸ ਤੋਂ ਪਹਿਲਾਂ ਹੀ ਜਿਹੜਾ ਕਿ ਤਿੰਨ ਮਹਾਪੰਚਾਇਤਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਿਹੜਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਕੀ ਕਹਿਣਾ।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਅੰਦੋਲਨ ਨੂੰ ਤੇਜ਼ ਕਰਾਂਗੇ, ਮੋਰਚੇ ਹੋਰ ਵੱਡੇ ਕਰਾਂਗੇ। ਅੱਜ ਮੈਂ ਇੱਥੇ ਸਪਰੋਰ ਪਿੰਡ ਆ, ਇਹ ਜਲੰਧਰ ਤੋਂ ਅੱਗੇ ਤੇ ਫਗਵਾੜੇ ਤੋਂ, ਇੱਥੋਂ ਆ ਫਗਵਾੜਾ ਸ਼ੁਰੂ ਹੋ ਜਾਂਦਾ ਆ। ਬੀਕੇਯੂ ਦੁਆਬਾ NRI ਭਰਾਵਾਂ ਨੇ ਇਹ ਨਗਰ ਨੇ ਵੱਡਾ ਲੰਗਰ ਲਾਇਆ ਹੈਗਾ ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਬਿਆਸ ਤੋਂ ਚੱਲਿਆ ਸੀ, ਹਲੇ ਵੀ ਤੁਰਿਆ ਆ ਰਿਹਾ, ਇਹ ਲੰਗਰ ਦੇ ਲਾਗੇ ਆ ਪਹੁੰਚਿਆ ਹੈਗਾ। ਔਰ ਇਹਦੋਂ ਬਾਅਦ ਕਾਫਲਾ ਜਿਹੜਾ ਵਾ ਲੁਧਿਆਣਾ, ਲੁਧਿਆਣੇ ਤੋਂ ਅੱਗੇ ਇਹ ਕਾਫਲਾ ਜਿਹੜਾ ਵਾ ਰਾਜਪੁਰਾ ਜਾ ਕੇ ਖੜੂਗਾ। ਰਾਜਪੁਰੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸੋ ਜਿੰਨੀ ਵੀ ਚੰਡੀਗੜ੍ਹ ਦੀ ਪ੍ਰੈਸ ਆ, ਰਾਜਪੁਰੇ ਦੀ, ਪਟਿਆਲੇ ਦੀ, ਉਹਨਾਂ ਨੂੰ ਬੇਨਤੀ ਆ, ਇਹ ਅੰਦੋਲਨ ਵਿੱਚ ਪ੍ਰੈਸ ਨੇ ਬਹੁਤ ਯੋਗਦਾਨ ਦਿੱਤਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਲਈ, ਇਹ ਤੋਂ ਅਗਾਂਹ ਨਰੇਗਾ 200 ਦਿਨ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ, ਔਰ ਇਹ ਤੋਂ ਗਾਂਹ ਸਾਰੇ ਪੰਜਾਬ ਦੇ ਪਿੰਡਾਂ ਨੂੰ ਅਪੀਲ ਮੇਰੀ ਜ਼ਰੂਰ ਦਿਖਾ ਦਿਓ ਮੀਡੀਆ ਵਾਲਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਆਵੇ ਬਈ ਸ਼ੰਭੂ ਮੋਰਚੇ ਤੇ, ਫਿਰ ਵੇਖਾਂਗੇ ਸਰਕਾਰ ਕਿਉਂ ਨਹੀਂ ਮੰਨਦੀ ਹੈਗੀ। ਸੋ ਇਸ ਕਰਕੇ ਪੰਜਾਬੀਆਂ ਦਾ ਅੰਦੋਲਨ ਹੈ ਜਿਹੜਾ, ਉਹ ਕਿਸਾਨ ਮਜ਼ਦੂਰ ਅੰਦੋਲਨ, ਕਿਸਾਨ ਮਜ਼ਦੂਰ ਜਿਹੜੇ ਆ ਉਹ ਇਕੱਠੇ ਹੋ ਕੇ ਲੜ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਹਮੇਸ਼ਾ ਸਦੀਵੀ ਸਾਨੂੰ ਆਸ ਰਹੂਗੀ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਅੰਦੋਲਨ ਨੂੰ ਤੇਜ਼ ਕਰਾਂਗੇ, ਮੋਰਚੇ ਹੋਰ ਵੱਡੇ ਕਰਾਂਗੇ। ਅੱਜ ਮੈਂ ਇੱਥੇ ਸਪਰੋਰ ਪਿੰਡ ਆ, ਇਹ ਜਲੰਧਰ ਤੋਂ ਅੱਗੇ ਤੇ ਫਗਵਾੜੇ ਤੋਂ, ਇੱਥੋਂ ਆ ਫਗਵਾੜਾ ਸ਼ੁਰੂ ਹੋ ਜਾਂਦਾ ਆ। ਬੀਕੇਯੂ ਦੁਆਬਾ NRI ਭਰਾਵਾਂ ਨੇ ਇਹ ਨਗਰ ਨੇ ਵੱਡਾ ਲੰਗਰ ਲਾਇਆ ਹੈਗਾ ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਬਿਆਸ ਤੋਂ ਚੱਲਿਆ ਸੀ, ਹਲੇ ਵੀ ਤੁਰਿਆ ਆ ਰਿਹਾ, ਇਹ ਲੰਗਰ ਦੇ ਲਾਗੇ ਆ ਪਹੁੰਚਿਆ ਹੈਗਾ। ਔਰ ਇਹਦੋਂ ਬਾਅਦ ਕਾਫਲਾ ਜਿਹੜਾ ਉਹ ਲੁਧਿਆਣਾ, ਲੁਧਿਆਣੇ ਤੋਂ ਅੱਗੇ ਇਹ ਕਾਫਲਾ ਜਿਹੜਾ ਵਾ ਰਾਜਪੁਰਾ ਜਾ ਕੇ ਖੜੂਗਾ। ਰਾਜਪੁਰੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸੋ ਜਿੰਨੀ ਵੀ ਚੰਡੀਗੜ੍ਹ ਦੀ ਪ੍ਰੈਸ ਆ, ਰਾਜਪੁਰੇ ਦੀ, ਪਟਿਆਲੇ ਦੀ, ਉਹਨਾਂ ਨੂੰ ਬੇਨਤੀ ਆ, ਇਹ ਅੰਦੋਲਨ ਵਿੱਚ ਪ੍ਰੈਸ ਨੇ ਬਹੁਤ ਯੋਗਦਾਨ ਦਿੱਤਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਲਈ, ਇਹ ਤੋਂ ਅਗਾਂਹ ਨਰੇਗਾ 200 ਦਿਨ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ, ਔਰ ਇਹ ਤੋਂ ਗਾਂਹ ਸਾਰੇ ਪੰਜਾਬ ਦੇ ਪਿੰਡਾਂ ਨੂੰ ਅਪੀਲ ਮੇਰੀ ਜ਼ਰੂਰ ਦਿਖਾ ਦਿਓ ਮੀਡੀਆ ਵਾਲਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਆਵੇ ਬਈ ਸ਼ੰਭੂ ਮੋਰਚੇ ਤੇ, ਫਿਰ ਵੇਖਾਂਗੇ ਸਰਕਾਰ ਕਿਉਂ ਨਹੀਂ ਮੰਨਦੀ ਹੈਗੀ। ਸੋ ਇਸ ਕਰਕੇ ਪੰਜਾਬੀਆਂ ਦਾ ਅੰਦੋਲਨ ਹੈ ਜਿਹੜਾ, ਉਹ ਕਿਸਾਨ ਮਜ਼ਦੂਰ ਅੰਦੋਲਨ, ਕਿਸਾਨ ਮਜ਼ਦੂਰ ਜਿਹੜੇ ਆ ਉਹ ਇਕੱਠੇ ਹੋ ਕੇ ਲੜ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਹਮੇਸ਼ਾ ਸਦੀਵੀ ਸਾਨੂੰ ਆਸ ਰਹੂਗੀ।